ਜ਼ਿਲ੍ਹਾ ਸ਼੍ਰੀ ਫਤੇਗੜ ਸਾਹਿਬ ਦੇ ਸ਼ਹਿਰ ਪਠਾਨਾ ਵਿਖੇ ਪਾਈਨ ਗਰੂਵ ਸਕੂਲ ਦੇ ਵਿਦਿਆਰਥੀਆਂ ਵੱਲੋਂ ਜਾਗੋ ਜਾਗੋ ਨਸ਼ਾ ਤਿਆਗੋ ਰੈਲੀ ਕੱਢੀ ਗਈ ਜੋ ਕਿ ਸ਼ਹਿਰ ਦੇ ਮੁੱਖ ਬਾਜ਼ਾਰਾਂ ਚੋਂ ਹੁੰਦੀ ਹੋਈ ਅੰਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਸੰਪੰਨ ਹੋਈ న్యూਸ 23 ਦੇ ਲਈ ਬਸੀ ਪਠਾਨਾ ਤੋਂ 파ਰਸ ਗੋਤਮ ਦੀ ਖਾਸ ਰਿਪੋਰਟ ਹਾਂਜੀ ਸਰ ਅੱਜ ਕੀ ਉਪਰਾਲਾ ਕੀਤਾ ਗਿਆ ਸਕੂਲ ਬਣਾਉਂਦਾ ਅਸੀਂ ਪਾਈਨਗਰੋਵ ਸਕੂਲ ਤੋਂ ਸਾਰਾ ਸਟਾਫ ਤੇ ਬੱਚੇ ਸਾਡੇ ਨਾਲ ਹੈ ਤੇ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ ਜਿਹੜਾ ਸਾਡੇ ਪੰਜਾਬ ਨੂੰ ਕਿ ਮੈਂ ਕੀ ਹੋਰ ਕਹਿ ਰਹੇ ਆਂ ਵੀ ਪੰਜਾਬ ਨਸ਼ਾ ਨਾਲ ਡਿਆ ਹੋਇਆ ਹੈ ਪਰ ਅਸੀਂ ਇਹ ਚੀਜ਼ ਨੂੰ ਚੜ੍ਹ ਤੋਂ ਖਤਮ ਕਰਨਾ ਚਾਹੁੰਦੇ ਇੱਕ ਛੋਟਾ ਜਿਹਾ ਸਾਡਾ ਉਪਰਾਲਾ ਹੈ ਜਿਹੜਾ ਕਿ ਸਾਡੇ ਬੱਚਿਆਂ ਵੱਲੋਂ ਸਾਡੇ ਸਟਾਫ ਵੱਲੋਂ ਤੇ ਸਾਡੀ ਮੈਨੇਜਮੈਂਟ ਵੱਲੋਂ ਕੀਤਾ ਗਿਆ ਜਿਹਦੇ ਚ ਕੀ ਅਸੀਂ ਆਪਣੀ ਬੱਸੀ ਸ਼ਹਿਰ ਦੇ ਵਿੱਚ ਘਰੇਲੀ ਕਰਨ ਜਾ ਰਹੇ ਆਂ ਜਿਹਦੇ ਕਿ ਫਤਿਹਗੜ੍ਹ ਸਾਹਿਬ ਤੋਂ ਵੀ ਰੈਲੀ ਚੱਲੀ ਹੋਈ ਸੀਗੀ ਅਸੀਂ ਬੱਸੀ ਤੋਂ ਲੈ ਕੇ ਆਪਣੇ ਸਾਰੇ ਬਾਜ਼ਾਰ ਦੇ ਵਿੱਚ ਬੱਸੀ ਰੈਲੀ ਕੀਤੀ ਬੁਸ਼ਾਰਾ ਗਰਾਊਂਡ ਤੋਂ ਲੈ ਕੇ ਪੂਰੇ ਬਾਜ਼ਾਰ ਦੇ ਵਿੱਚ ਕੁਝ ਜਿਹਦੇ ਚ ਇੱਕ ਛੋਟਾ ਜਿਹਾ ਸੁਨੇਹਾ ਸਾਡਾ ਵੀ ਪੰਜਾਬ ਨੂੰ ਇੱਕ ਵਧੀਆ ਪਰਫੁੱਲ ਨਸ਼ਾ ਮੁਕਤ ਪੰਜਾਬ ਬਣਾਣਾ ਹੈ ਜਿੱਦ ਨਾਲ ਕੀ ਸਾਡੀ ਸਿਹਤ ਸਾਡੀ ਕਾਮਯਾਬੀ ਸਾਡੇ ਬੱਚੇ ਮਤਲਬ ਕੀ ਆਉਣ ਵਾਲਾ ਭੂਇਖ ਜਿਹੜਾ ਫਿਊਚਰ ਹੈ ਉਹ ਬੱਚਿਆਂ ਦਾ ਵਧੀਆ ਹੋਵੇ ਇਸ ਕਰਕੇ ਬੱਚੇ ਮਤਲਬ ਕੀ ਅਵੇਅਰ ਰਹਿਣ ਇਹ ਚੀਜ਼ ਤੋਂ ਠੀਕ ਹੈ ਸੇ ਨੋ ਡਰਗ ਠੀਕ ਹੈ ਨਸ਼ਾ ਮੁਕਤ ਪੰਜਾਬ ਬਣਾਣਾ ਹੈ ਸਾਡਾ ਮੇਨ ਮੋਟਿਵ ਸਾਡੇ ਸਕੂਲ ਦਾ ਇਹੀ ਹੈ ਵਾਹਿਗੁਰੂ ਖਾਲਸਾ ਜੀ ਸਰ ਨੌਜਵਾਨ ਪੀੜੀ ਨੂੰ ਕੀ ਤੁਸੀਂ ਅਪੀਲ ਕਰਦੇ ਹੋ ਨੌਜਵਾਨ ਪੀੜੀ ਨੂੰ ਅਸੀਂ ਛੋਟੀ ਜਿਹੀ ਅਪੀਲ ਹੈ ਵੀ ਸਿਹਤ ਤੋਂ ਉੱਪਰ ਕੁਝ ਨਹੀਂ ਵੀ ਆਪਣੀ ਸਿਹਤ ਨੂੰ ਸਭ ਤੋਂ ਪਹਿਲਾਂ ਧਿਆਨ ਦੇਵੋਗੇ ਠੀਕ ਹੈ ਜੇ ਕੋਈ ਕੋਡ ਬਾਹਰ ਕਿਤੇ ਚੱਲ ਰਿਹਾ ਅਸੀਂ ਉਹਨੂੰ ਪਛਾਣਨਾ ਦੂਜਿਆਂ ਨੂੰ ਵੀ ਪਛਾਣਨਾ ਤੇ ਆਪਣੇ ਆਪ ਨੂੰ ਵੀ ਪਛਾਣਨਾ ਜੀ ਥੈਂਕ ਯੂ ਸਰ ਹਾਂਜੀ ਮੈਮ ਕੀ ਨਾਮ ਹੈ ਤੁਹਾਡਾ ਜਸਵਿੰਦਰ ਕਾਰਗੇਲ ਕਿਹੜੇ ਸਕੂਲ ਤੋਂ ਮੈਮ ਅਸੀਂ ਪਾਈਨ ਗਰੋਪ ਪਬਲਿਕ ਸਕੂਲ ਬਸੇ ਪਠਾਨਾ ਕੀ ਉਪਰ ਅੱਲਾ ਕਿਤੇ ਗਿਆ ਸਕੂਲ ਬੋਲਵਾ ਜੀ ਅਸੀਂ ਜਿਹੜਾ ਪੰਜਾਬ ਵਿੱਚ ਨਸ਼ਿਆਂ ਦਾ ਕੋੜ ਹੈ ਜੀ ਉਹਨੂੰ ਖਤਮ ਕਰਨ ਲਈ ਆਪਣੇ ਬੱਚਿਆਂ ਨੂੰ ਲੈ ਕੇ ਆਏ ਹਾਂ ਜੀ ਤੇ ਕੀ ਅਪੀਲ ਕਰਦੀ ਤੁਸੀਂ ਨੌਜਵਾਨ ਪੀੜੀ ਨੂੰ ਜੀ ਅਸੀਂ ਨੌਜਵਾਨ ਪੀੜੀ ਨੂੰ ਇਹ ਹੀ ਅਪੀਲ ਕਰਦੇ ਹਾਂ ਕਿ ਜਾਗੋ ਜਾਗੋ ਨਸ਼ਾ ਤਿਆਗੋ ਆਓ ਮਿਲ ਕੇ ਅਭਿਆਨ ਚਲਾਈਏ ਨਸ਼ਾ ਮੁਕਤ ਪੰਜਾਬ ਬਣਾਈਏ ਤੇ ਮੈਮ ਹਮਲੇ ਕਿਸੇ ਨੂੰ ਕਹਿ ਨਹੀਂ ਦੇਣਾ ਨਸ਼ਾ ਪੰਜਾਬ ਵਿੱਚ ਰਹਿਣ ਨਹੀਂ ਦੇਣਾ ਤੇ ਪੂਰੇ ਹੀ ਮੈਨੂੰ ਅੱਜ ਬਾਜ਼ਾਰ ਵਿੱਚੋਂ ਕੱਢਿਆ ਜਾ ਰਿਹਾ ਜੀ ਇਹ ਉਪਰਾਧ ਕਰੀ ਜੀ ਅਸੀਂ ਪੂਰੇ ਬਾਜ਼ਾਰ ਵਿੱਚ ਉੱਚੀ ਉੱਚੀ ਬੋਲ ਕੇ ਸਾਰਿਆਂ ਨੂੰ ਇਹ ਕਹਿੰਦੇ ਆਏ ਆਂ ਜਾਗੋ ਜਾਗੋ ਨਸ਼ੇ ਤਿਆਗੋ ਜਾਗੋ ਜਾਗੋ ਨਸ਼ੇ ਤਿਆਗੋ ਅੰਤ ਵਿੱਚ ਕਿੱਥੇ ਸੰਬੰਧ ਹੋਣ ਹੈ ਜੀ ਇਹ ਅੰਤ ਵਿੱਚ ਹਾਂਜੀ ਸਰਕਾਰੀ ਸਕੂਲ ਕੋਲ ਅਸੀਂ ਸਮਾਪਤੀ ਕਰੂੰਗੇ ਜੀ ਜੀ ਹਾਂਜੀ ਧੰਨਵਾਦ ਜੀ